ਕਾਂਗਰਸ ਦੇ ਸਾਬਕਾ ਵਿਧਾਇਕ ਡਾਕਟਰ ਮਹਿੰਦਰ ਕੁਮਾਰ ਰਿਣਵਾ ਵੱਲੋਂ ਲੋਕ ਸਭਾ ਚੋਣਾਂ ਦੇ ਲਈ ਹਲਕੇ ਦੇ ਪਿੰਡ-ਪਿੰਡ ਜਾ ਕੇ ਲੋਕਾਂ ਨਾਲ ਮਿਲਣੀ ਸ਼ੁਰੂ ਕਰ ਦਿੱਤੀ ਹੈ। ਇਸੇ ਤਹਿਤ ਅੱਜ ਡਾਕਟਰ ਮਹਿੰਦਰ ਕੁਮਾਰ ਰਿਣਵਾ ਵੱਲੋਂ ਅਬੋਹਰ ਰੋਡ ਤੇ ਪੈਂਦੇ ਕਈ ਪਿੰਡਾਂ ਦੇ ਲੋਕਾਂ ਨੂੰ ਇਕੱਠਾ ਕਰਕੇ ਉਹਨਾਂ ਨਾਲ ਵਿਚਾਰ ਵਟਾਂਦਰਾ ਕੀਤਾ ਅਤੇ ਲੋਕ ਸਭਾ ਚੋਣਾਂ ਦੇ ਲਈ ਗੱਲਾਂ ਬਾਤਾਂ ਸਾਂਝੀਆਂ ਕੀਤੀਆਂ ਅਤੇ ਇਸ ਦੌਰਾਨ ਬੋਲਦੇ ਹੋਏ ਡਾਕਟਰ ਮਹਿੰਦਰ ਕੁਮਾਰ ਰਿਣਵਾ ਨੇ ਕਿਹਾ ਕਿ ਪਿਛਲੇ 10 ਸਾਲਾਂ ਵਿੱਚ ਇਸ ਇਲਾਕੇ ਦਾ ਵਿਕਾਸ ਬਿਲਕੁਲ ਨਹੀਂ ਹੋਇਆ। ਜੋ ਮੌਜੂਦਾ ਵਿਧਾਇਕ ਹਨ, ਉਹ ਕਦੀ ਵੀ ਪਿੰਡਾਂ ਵਿੱਚ ਨਹੀਂ ਆਏ। ਅਬੋਹਰ ਰੋਡ ਤੇ ਪੈਂਦੇ ਪਿੰਡਾਂ ਵਿੱਚ, ਫਾਜ਼ਿਲਕਾ ਹਲਕੇ ਦੇ ਪਿੰਡਾਂ ਵਿੱਚ ਉਹ ਕਦੀ ਨਹੀਂ ਆਏ। ਉਹਨਾਂ ਨੂੰ ਕੇਵਲ ਰਸਗੁੱਲੇ ਖਿਲਾਉਣ ਲਈ ਬੁਲਾਇਆ ਜਾ ਸਕਦਾ ਹੈ, ਪਰ ਵਿਕਾਸ ਨਾਂ ਦਾ ਕੋਈ ਵੀ ਕੰਮ ਨਹੀਂ ਕੀਤਾ। ਜੋ ਰੇਤਾ ਉਹਨਾਂ ਦੇ ਕਾਰਜਕਾਲ ਦੌਰਾਨ 500-700 ਰੁਪਏ ਦੀ ਹੁੰਦੀ ਸੀ, ਉਹ ਰੇਤਾ 13,000 ਦੀ ਹੋ ਗਈ ਹੈ। ਅੱਗੇ ਲੋਕ ਰੇਤਾ ਬਾਹਰ ਰੱਖ ਦਿੰਦੇ ਸੀ ਅਤੇ ਸੀਮਟ ਅੰਦਰ ਸੰਭਾਲਦੇ ਸੀ, ਪਰ ਅੱਜ ਕੱਲ੍ਹ ਲੋਕ ਸੀਮਟ ਬਾਹਰ ਪਿਆ ਰਹਿਣ ਦਿੰਦੇ ਹਨ, ਰੇਤਾ ਅੰਦਰ ਸੰਭਾਲਣ ਲੱਗ ਪਏ ਹਨ। ਇਸ ਤਰ੍ਹਾਂ ਦਾ ਯੁੱਗ ਆ ਗਿਆ ਹੈ। ਇੱਥੇ ਉਹਨਾਂ ਬੋਲਦੇ ਹੋਏ ਕਿਹਾ ਕਿ ਉਹਨਾਂ ਵੱਲੋਂ ਪਿੰਡਾਂ ਦੇ ਲੋਕਾਂ ਨੂੰ ਟੇਲ ਤੱਕ ਨਹਿਰੀ ਪਾਣੀ ਦੇਣ ਲਈ ਸੈਕਟਰੀ ਕ੍ਰਿਸ਼ਨ ਕੁਮਾਰ ਨੂੰ ਮਿਲ ਕੇ ਸਦਰੰਦ ਨਹਿਰ ਨੂੰ ਸੀਸੀ ਫਲੋਰਿੰਗ ਕਰਾਉਣ ਲਈ, ਜੋ ਕਿ ਉਹਨਾਂ ਦਾ ਸੁਪਨਾ ਸੀ, 42 ਕਰੋੜ ਰੁਪਇਆ ਪਾਸ ਕਰਾਇਆ ਹੈ, ਤਾਂ ਜੋ ਕਿਸਾਨਾਂ ਨੂੰ ਨਹਿਰੀ ਪਾਣੀ ਪੂਰੀ ਤਰ੍ਹਾਂ ਮੁਹੱਈਆ ਹੋ ਸਕੇ ਅਤੇ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਵੀ ਮੁਸ਼ਕਲ ਨਾ ਆਵੇ। ਇੱਥੇ ਬੋਲਦੇ ਉਹਨਾਂ ਕਿਹਾ ਕਿ ਉਹ ਅੱਜ ਪਿੰਡਾਂ ਦੇ ਲੋਕਾਂ ਕੋਲ, ਜੋ ਕਿ ਉਹਨਾਂ ਦੇ ਪਰਿਵਾਰ ਦਾ ਹਿੱਸਾ ਹਨ ਅਤੇ ਪਿਛਲੇ 50 ਸਾਲਾਂ ਤੋਂ ਉਹਨਾਂ ਦੇ ਨਾਲ ਖੜ੍ਹੇ ਹਨ, ਮਿਲਣ ਆਏ ਹਨ, ਨਾ ਕਿ ਕੋਈ ਰੈਲੀ ਕਰਨ ਆਏ ਹਨ, ਲੋਕਾਂ ਕੋਲ ਮਿਲਣ ਆਏ ਹਨ। ਜਿਸ ਤਰ੍ਹਾਂ ਆਪਾਂ ਆਪਦਾ ਅਸਲਾ ਲਾਇਸੈਂਸ ਰੀਨਿਊ ਕਰਾਉਣ ਜਾਂਦੇ ਹਾਂ, ਉਹ ਆਪਣੇ ਪਰਿਵਾਰ ਦਾ ਲਾਇਸੈਂਸ ਰੀਨਿਊ ਕਰਾਉਣ ਆਏ ਹਨ ਤਾਂ ਜੋ ਲੋਕਾਂ ਵਿੱਚ ਰਹਿ ਸਕਣ। ਇੱਥੇ ਬੋਲਦੇ ਉਹਨਾਂ ਵੱਲੋਂ ਹੋਰ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਅੱਜ ਖਾਸ ਕਰਕੇ ਸਾਬੂਆਣਾ, ਕੇਰੀਆਂ, ਖਾਨਪੁਰ, ਬਾਂਡੀਵਾਲਾ, ਸਿਵਾਣਾ, ਓਡੀਆਂ, ਉੱਥੇ ਸਾਰੇ ਸਾਥੀਆਂ ਨੂੰ ਬੁਲਾਇਆ ਸੀ, ਕਿਉਂਕਿ ਹੁਣ ਅੱਜ ਕੱਲ੍ਹ ਕਿਸਾਨ ਕੋਲੇ ਥੋੜ੍ਹਾ ਟਾਈਮ ਹੈ, ਕਣਕ ਦੀ ਬਿਜਾਈ ਵਗੈਰਾ ਹੋ ਗਈ।
ਜੀ।
ਤੇ ਇਹਨਾਂ ਦੀਆਂ, ਕਿਉਂਕਿ ਨਹਿਰ ਜਿਹੜੀ ਹੈਗੀ, ਜਿਹਦੀ ਮੇਨ ਸਦਰਨ ਡਿਸਟ੍ਰੀਬਿਊਟਰੀ ਨਾਲ ਇਹ ਸਾਰੇ ਪਿੰਡ ਜਿਹੜੇ ਹੈਗੇ, 35-40 ਪਿੰਡਾਂ ਨੂੰ ਪਾਣੀ ਲੱਗਦਾ ਹੈ।
ਜੀ।
ਔਰ ਪਾਣੀ ਜਿਹੜਾ ਹੈਗਾ, ਉਹ ਕਿਸਾਨ ਦੀ ਲਾਈਫ ਲਾਈਨ ਹੈ, ਜੀਵਨ ਰੇਖਾ ਹੈ।
ਜੀ।
ਔਰ ਹਮੇਸ਼ਾ ਹੀ ਇਹ ਲੋਕ ਪਾਣੀ ਦੀ ਥੁੜ ਮੰਨਦੇ ਰਹੇ ਨੇ। ਔਰ ਹੁਣ ਕੋਸ਼ਿਸ਼ ਕਰਕੇ ਮੇਰਾ ਇੱਕ ਸੁਪਨਾ ਸੀ ਵੀ ਇਸ ਨਹਿਰ ਨੂੰ ਆਪਾਂ ਜਿਹੜੀ ਸੀਸੀ ਫਲੋਰਿੰਗ ਕਰਾ ਕੇ ਔਰ ਅਖੀਰੀ ਛੋਰ ਤੱਕ ਪਾਣੀ ਪਹੁੰਚਾਈਏ। ਸੋ ਸਾਡੇ ਸੈਕਟਰੀ ਨੇ ਕ੍ਰਿਸ਼ਨ ਕੁਮਾਰ ਜੀ, ਉਹਨਾਂ ਨੇ ਬੜੀ ਕਿਰਪਾ ਕੀਤੀ ਔਰ 42 ਕਰੋੜ ਰੁਪਇਆ ਮਨਜ਼ੂਰ ਕਰਕੇ ਅੱਠ ਛੋਟੀਆਂ ਨਹਿਰਾਂ ਤੇ ਇੱਕ ਮੇਨ ਨਹਿਰ ਸ਼ੁਰੂ ਹੋ ਗਿਆ ਕੰਮ।
ਜੀ। ਜੀ।
ਇਸੇ ਤਰੀਕੇ ਨਾਲ ਅੱਜ ਵੀ ਲੋਕਾਂ ਦੀ ਸਮੱਸਿਆਵਾਂ, ਕਿਉਂਕਿ ਪਿਛਲਾ ਚੁਣਾਵ ਮੈਂ ਅਬੋਹਰ ਚੁਣਾਵ ਇਲੈਕਸ਼ਨ ਤੋਂ ਵਿਧਾਨ ਸਭਾ ਦਾ ਲੜਿਆ ਸੀ ਕਿ ਕਈ ਵਾਰੀ ਲੋਕਾਂ 'ਚ ਸੰਸ਼ਾ ਹੋ ਗਿਆ ਸੀ ਵੀ ਰਿਣਵਾ ਸਾਹਿਬ ਸਾਨੂੰ ਛੱਡ ਗਏ। ਤਾਂ ਉਹ ਕਹਿੰਦੇ ਨਾ ਜਿਵੇਂ ਲਾਇਸੈਂਸ ਰੀਨਿਊ ਕਰਾਉਣਾ ਹੋਵੇ, ਜੀ, ਮੈਂ ਤਾਂ ਅੱਜ ਆਪ ਦਾ ਲਾਇਸੈਂਸ ਰੀਨਿਊ ਕਰਾਉਣ ਆਇਆ ਇਹਨਾਂ ਪੁਰਾਣੇ ਸਾਥੀਆਂ ਕੋਲੇ ਕਿ ਆਹ ਸਾਰੇ ਬਜ਼ੁਰਗ ਤੇ ਆਹ ਸਾਰੇ 30-30 ਸਾਲ, 32-32 ਸਾਲ ਤਾਂ ਮੇਰੇ ਨਾਲ ਰਹੇ ਤੇ ਪਹਿਲਾਂ ਮੇਰੇ ਪਰਿਵਾਰ ਨਾਲ ਰਹੇ, ਮੇਰੇ ਚਾਚਾ ਜੀ ਨਾਲ ਰਹੇ।
ਜੀ।
ਸੋ ਇਹਨਾਂ ਨਾਲ ਮੇਰਾ ਇੱਕ ਕੋਈ ਵੀ ਰਾਜਨੀਤਿਕ ਸੰਬੰਧ ਨਹੀਂ, ਮੇਰਾ ਇੱਕ ਘਰੇਲੂ ਸੰਬੰਧ ਹੈ, ਭਾਈਚਾਰਕ ਸਾਂਝ ਹੈ ਇਹਨਾਂ ਲੋਕਾਂ ਨਾਲ। ਇੱਕ 50 ਸਾਲ ਦਾ ਸਮਾਂ ਬਹੁਤ ਹੁੰਦਾ ਹੈ ਜਦੋਂ ਬੰਦੇ ਦਾ ਇਹ ਵਿਚਾਰਾ ਜਿਹੜਾ ਰਾਜਨੀਤਿਕ ਰਿਸ਼ਤਾ ਹੁੰਦਾ ਹੈ ਵੋਟਾਂ ਦਾ, ਉਹ ਪਰਿਵਾਰਕ ਰਿਸ਼ਤਾ 'ਚ ਬਦਲ ਗਿਆ।
ਜੀ।
ਮੈਨੂੰ ਕੋਈ ਜਿੰਨੇ ਵੀ ਪਿੰਡ ਨੇ ਇੱਥੋਂ ਦਾ, ਚਾਹੇ ਕੋਈ ਸਾਡੇ ਕਿਸੇ ਵਰਗ ਦਾ ਵਰਕਰ ਹੈਗਾ, ਉਹ ਸਾਰੇ ਮੇਰੇ ਆਪ ਦੇ ਨੇ। ਉਹ ਹਰ ਆਦਮੀ ਨੂੰ ਪੂਰੀ ਇਸ ਗੱਲ ਦੀ ਹੌਸਲਾ ਵੀ ਰਹਿੰਦਾ ਇਸ ਗੱਲ 'ਚ ਵੀ ਅਸੀਂ ਰਿਣਵਾ ਸਾਹਿਬ ਕੋਲ ਜਦੋਂ ਸਾਡੀ ਸਮੱਸਿਆ ਜਾ ਕੇ ਦੱਸਾਂਗੇ, ਸਾਡਾ ਹੱਲ ਕਰਾਂਗੇ।
ਜੀ।
ਅੱਜ ਮੈਨੂੰ ਆਪਦੇ ਪਰਿਵਾਰ ਦੇ ਵਿੱਚ ਆ ਕੇ ਅੱਜ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ। ਆ ਸਾਰੇ ਦੇ ਸਾਰੇ ਇੱਥੇ ਕੋਈ ਇੱਕ ਬੰਦਾ ਨਹੀਂ, ਜੇ ਤੁਸੀਂ ਪੁੱਛੋ ਤਾਂ ਮੈਂ ਨਾਂ ਦੱਸ ਸਕਦਾ, ਇਹਨਾਂ ਨੌਜਵਾਨ ਮੁੰਡਿਆਂ ਨੂੰ ਛੱਡ ਦਿਓ, ਬਾਕੀ ਸਾਰਿਆਂ ਨੂੰ ਮੈਂ ਬਾਈ ਨੇਮ ਜਾਣਦਾ, ਪਰਿਵਾਰਕ ਪਿਛੋਕੜ ਮੇਰਾ ਇਹ ਜਾਣਦੇ ਨੇ।
ਜੀ। ਜੀ।
ਤਾਂ ਅੱਜ ਇਹ ਇੱਕ ਵਰਕਰ ਮਿਲਣੀ ਨਾ ਲੈ ਦੱਸ ਦਿਓ, ਪਰ ਇੱਕ ਪਰਿਵਾਰ ਦੇ ਅੰਦਰ ਅਸੀਂ ਆਏ ਹਾਂ ਔਰ ਅੱਜ ਪਰਿਵਾਰ 'ਚ ਦੁੱਖ ਸੁੱਖ ਸਾਂਝਾ ਕਰਨ ਵਾਸਤੇ, ਇਹਨਾਂ ਨੂੰ ਮਿਲਣ ਜੁਲਣ ਵਾਸਤੇ ਆਏ ਹਾਂ।
ਜੀ।
ਔਰ ਜਦੋਂ ਆਉਣ ਵਾਲੇ ਸਮੇਂ ਦੇ ਅੰਦਰ, ਕਿਉਂਕਿ ਪਾਰਲੀਮੈਂਟ ਦੀ ਚੋਣ 5-6 ਮਹੀਨਿਆਂ 'ਚ ਹੋਣੀ ਹੈ, ਜਦੋਂ ਚੋਣ ਦਾ ਬਿਗਲ ਵੱਜੂਗਾ ਤੇ ਜੋ ਪਾਰਟੀ ਆਦੇਸ਼ ਕਰੂਗੀ, ਇਹਨਾਂ ਲੋਕਾਂ ਕੋਲ ਫੇਰ ਆਵਾਂਗੇ ਮੈਂਡੇਟ ਲੈਣ ਵਾਸਤੇ ਲੋਕਾਂ ਦਾ, ਕਿਉਂਕਿ ਇਹਨਾਂ ਦਾ ਪਿਛਲੇ 10 ਸਾਲ ਜਿਹੜਾ ਹੈ ਕੋਈ ਇਸ ਤਰੀਕੇ ਦੀ ਸੱਤਾ ਰਹੀ ਵੀ ਇਹ ਇਲਾਕਾ ਪਿਛੜ ਗਿਆ ਡਿਵੈਲਪਮੈਂਟ ਪੱਖੋਂ।
ਜੀ। ਜੀ।
ਇੱਥੇ ਬਿਲਕੁਲ ਡਿਵੈਲਪਮੈਂਟ ਨਾਂ ਦੀ ਚੀਜ਼ ਨਹੀਂ, ਮੈਨੂੰ ਕਿਤੇ ਵੀ ਨਜ਼ਰ ਨਹੀਂ ਆਉਂਦੀ। ਆ ਪਿੰਡ ਦੇ ਲੋਕ ਬੈਠੇ ਨੇ ਚਾਰ ਪੰਜ ਪਿੰਡਾਂ ਦੇ, ਇਹਨਾਂ ਨੂੰ ਪੁੱਛ ਸਕਦੇ ਹੋ ਵੀ ਤੁਹਾਡੇ ਪਿੰਡਾਂ 'ਚ ਕੀ ਕੰਮ ਹੋਇਆ।
ਜੀ।
ਹੁਣ ਤਾਂ ਕੇਵਲ ਔਰ ਕੇਵਲ ਜਿਹੜੇ ਡਿਵੈਲਪਮੈਂਟ ਵਾਸਤੇ ਫੰਡਸ ਆਉਂਦੇ ਨੇ, ਉਹਨਾਂ ਦੀ ਐਮਬੈਜ਼ਲਮੈਂਟ ਹੋ ਜਾਂਦੀ ਹੈ, ਕੋਈ ਮਨਰੇਗਾ ਦੇ ਨਾਂ ਤੇ ਗਲਤ ਯੂਜ਼ ਹੋ ਰਿਹਾ ਹੈ, ਕਿਤੇ ਵਿਕਾਸ ਦੇ ਕੰਮ ਤੇ ਗਲਤ ਹੋ ਰਿਹਾ ਹੈ।
ਜੀ।
ਪ੍ਰੋਡਕਟਿਵ ਜਿਹੜੀ ਹੈ, ਪ੍ਰੋਡਕਟਿਵਿਟੀ ਖਤਮ ਹੋ ਗਈ।
ਜੀ।
ਜਿਹੜੀ ਇੱਕ ਕਿਸਾਨ ਦੀ, ਇੱਕ ਮਜ਼ਦੂਰ ਦੀ, ਇੱਕ ਨੌਜਵਾਨ ਬੱਚੇ ਦੀ ਜਿਹੜੀ ਸੀਗੀ, ਹੁਣ ਇਹਨਾਂ ਨੂੰ ਰੋਜ਼ਗਾਰ ਦਾ ਸਾਧਨ ਨਹੀਂ। ਅੱਜ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਵੀ ਪੰਜਾਬ ਦਾ ਨਾਂ ਜਿਹੜਾ ਐਡਾ ਬਦਨਾਮ ਹੋ ਗਿਆ ਦੋ ਚੀਜ਼ਾਂ 'ਚ।
ਜੀ।
ਇੱਕ ਤਾਂ ਨਸ਼ੇ ਨੇ ਪੰਜਾਬ ਦੀ ਜਿਹੜੀ ਹੈ ਜਵਾਨੀ ਖਤਮ ਕਰਤੀ, ਔਰ ਦੂਸਰਾ ਇਸ ਰੇਤੇ ਨੇ।
ਜੀ। ਜੀ।
ਅੱਜ ਉਹ ਰੇਤੇ ਦੀ ਟਰਾਲੀ ਜਿਹੜੀ 500 700 ਚ ਆਉਂਦੀ ਸੀ ਸਾਡੇ ਜ਼ਮਾਨੇ 'ਚ, ਅੱਜ ਤਾਂ ਮੈਨੂੰ ਕੋਈ ਕਹਿੰਦਾ 13,000 ਚ ਆਉਂਦੀ ਹੈ। ਤੇ ਉਹ ਕਹਿੰਦੇ ਨਾ ਵੀ ਪੁਰਾਣੇ ਜ਼ਮਾਨੇ 'ਚ ਰੇਤਾ ਬਾਹਰ ਰੱਖ ਦਿੰਦੇ ਸੀ ਤੇ ਕੋਈ ਚੱਕਦਾ ਨਹੀਂ ਸੀ, ਤੇ ਹੁਣ ਸੀਮੈਂਟ ਬਾਹਰ ਹੋਈ ਹੈ, ਰੇਤਾ ਅਗਲਾ ਚੱਕ ਕੇ ਘਰੇ ਰੱਖ ਲੈਂਦਾ ਵੀ ਕੋਈ ਬੱਠਲ ਨਾ ਚੱਕ ਕੇ ਲੈ ਜਾਏ।
ਜੀ, ਜੀ।
ਕਿਸ ਤਰੀਕੇ ਦੇ ਹਾਲਾਤ ਹੋਏ ਨੇ, ਇਹ ਕੇਵਲ ਔਰ ਕੇਵਲ ਜਿਹੜੀ ਹੈ ਕਮਰਸ਼ੀਅਲਾਈਜੇਸ਼ਨ ਆ ਗਈ ਰਾਜਨੀਤਿਕ ਲੋਕਾਂ 'ਚ। ਮੈਂ ਕਿਸੇ ਇੱਕ ਵਿਅਕਤੀ ਵਿਸ਼ੇਸ਼ ਦੀ ਗੱਲ ਨਹੀਂ ਕਰਦਾ, ਇੱਕ ਚਾਰੇ ਤਰਫ ਮਾਹੌਲ ਐਸਾ ਹੋਇਆ ਖੜਾ ਹੈ।
ਜੀ।
ਆਹ ਪਿਛਲੇ ਡੇਢ ਪੌਣੇ ਦੋ 18 ਮਹੀਨੇ ਪਹਿਲਾਂ ਲੋਕਾਂ ਨੇ 92 ਐਮਐਲਏ ਜਿਤਾ ਕੇ ਭੇਜੇ ਸੀ। ਕੀ ਕੀ ਲੋਕਾਂ ਨਾਲ ਵਾਅਦੇ ਕੀਤੇ ਸੀ, ਨਸ਼ਾ ਖਤਮ ਕਰ ਦਿਆਂਗੇ, ਕਰਪਸ਼ਨ ਜ਼ੀਰੋ ਟੋਲਰੈਂਸ ਕਰ ਦਿਆਂਗੇ, ਆਮ ਲੋਕਾਂ ਦੀ ਸਰਕਾਰ ਹੋਊਗੀ। ਮੈਂ ਤਾਂ ਸਮਝਦਾ ਵੀ ਮੇਰੇ ਵਰਗਾ ਤਾਂ ਫਿਰ ਟੱਕਰ ਜਾਂਦਾ ਲੋਕਾਂ ਨੂੰ। ਤੇ ਉਹ ਬੰਦਾ ਤਾਂ ਹੁਣ ਆਹ ਕਹਿ ਰਹੇ ਸੀ ਸਾਡੇ ਸਾਥੀ ਰਮੇਸ਼ ਵੀ ਦਰਸ਼ਨ ਹੀ ਨਹੀਂ ਕਦੇ ਹੋਏ। ਕਿਉਂ, ਐਮਐਲਏ ਆਇਆ ਕਿ ਕਦੇ ਭਾਈ ਹਾਲ ਚਾਲ ਪੁੱਛਣ ਹੈ? ਹਾਂ, ਐਮਐਲਏ ਤਾਂ ਰਸਗੁੱਲੇ ਖਵਾਉਣ ਵਾਲਾ ਹੈ, ਉਹ ਵਾਸਤੇ ਬੁਲਾ ਲਓ, ਇੱਥੇ ਆ ਜਾਊਗਾ। ਅਜੇ ਤੱਕ ਤਾਂ 1 ਰੁਪਿਆ ਕਿਤੇ ਇਲਾਕੇ 'ਚ ਆਇਆ ਨਹੀਂ।
ਤੇ ਜੋ ਖਾਸ ਕਰਕੇ ਕਾਨੂੰਨ ਵਿਵਸਥਾ ਬੁਰਾ ਹਾਲ ਹੋਇਆ ਖੜਾ ਹੈ, ਤਾਂ ਕਿਤੇ ਇਹ ਨਾ ਹੋਵੇ ਪੰਜਾਬ ਜਿਵੇਂ ਪਹਿਲਾਂ ਅੱਤਵਾਦੀ ਚੋਂ ਨਿਕਲ ਕੇ ਔਰ ਲੋਕਾਂ ਨੂੰ ਇੱਕ ਨਵਾਂ ਸਵੇਰਾ ਦਿੱਤਾ ਸੀ ਸਰਦਾਰ ਬੇਅੰਤ ਸਿੰਘ ਜੀ ਨੇ, ਉਸੇ ਤਰੀਕੇ ਨਾਲ ਅਗਰ ਪੰਜਾਬ ਦੇ ਹਾਲਾਤ ਰਹੇ ਤਾਂ ਮੈਨੂੰ ਲੱਗਦਾ ਨਹੀਂ ਕਿ ਪੰਜਾਬ ਅੱਜ ਜਿਹੜਾ 17ਵੇਂ ਨੰਬਰ, 1 ਨੰਬਰ ਦਾ ਸੂਬਾ ਸੀ ਹਰ ਚੀਜ਼ ਦੇ ਅੰਦਰ, ਚਾਹੇ ਉਹ ਅਨਾਜ ਪੈਦਾ ਕਰਨ ਦੇ ਅੰਦਰ ਸੀ, ਹਰਿਤ ਕ੍ਰਾਂਤੀ 'ਚ ਸੀਗਾ, ਚਾਹੇ ਪੰਜਾਬ ਦੇ ਬਹਾਦਰੀ ਦੀ ਗੱਲ ਸੀ, ਚਾਹੇ ਸਾਡੇ ਪੰਜਾਬੀਆਂ ਨੇ ਜਿਹੜੀ ਦੇਸ਼ ਦੀ ਰੱਖਿਆ ਵਾਸਤੇ ਲੜਾਈਆਂ ਲੜੀਆਂ ਔਰ ਦੇਸ਼ ਦੀ ਏਕਤਾ ਔਰ ਅਖੰਡਤਾ ਨੂੰ ਬਚਾਇਆ, ਅੱਜ ਕਿੱਥੇ ਅਸੀਂ ਪਹੁੰਚ ਗਏ ਹਾਂ। ਬਹੁਤ ਮਨ ਨੂੰ ਤਕਲੀਫ ਹੁੰਦੀ ਹੈ, ਪਰ ਵਾਹਿਗੁਰੂ ਮਿਹਰ ਕਰੂਗਾ, ਜੇ ਉਹ ਦਿਨ ਨਹੀਂ ਰਹੇ, ਹੁਣ ਵੀ ਬਦਲਾਂਗੇ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।